ਹੌਟ ਸੀਟ ਤਾਂ ਲੰਬੀ ਦੀ ਵੀ ਗਿਣੀ ਜਾਂਦੀ ਸੀ, ਨਤੀਜਾ ਲੋਕਾਂ ਨੇ ਬਹੁਤ ਵਧੀਆ ਦਿੱਤਾ। ਹੁਣ ਮੈਨੂੰ ਜਿਹੜੀ ਤੁਸੀਂ ਬਠਿੰਡੇ ਦੀ ਗੱਲ ਕਰਦੇ ਹੋ, ਬਠਿੰਡੇ ਤੋਂ ਵੀ ਲੋਕ ਬਹੁਤ ਹੀ, ਮੈਨੂੰ ਉਮੀਦ ਹੈ, ਵੱਡੇ ਮਾਰਜਨ ਨਾਲ ਲੋਕ ਸਭਾ ਵਿੱਚ ਭੇਜਣਗੇ।
ਸਾਡੇ ਨਾਲ ਇਸ ਵਕਤ ਹੈ ਗੁਰਮੀਤ ਸਿੰਘ ਖੁੱਡੀਆਂ। ਸਰ, ਪਾਰਟੀ ਨੇ ਇੱਕ ਵਾਰ ਫਿਰ ਭਰੋਸਾ ਜਤਾਇਆ ਹੈ, ਤੁਹਾਡੇ ਉੱਤੇ ਬਹੁਤ ਰਿਸਪੌਂਸਿਬਿਲਿਟੀ ਹੈ ਕਿਉਂਕਿ ਬਠਿੰਡਾ ਦੀ ਹੌਟ ਸੀਟ ਮੰਨੀ ਜਾਂਦੀ ਹੈ। ਕਿਸ ਤਰ੍ਹਾਂ ਤਿਆਰੀ ਚੱਲ ਰਹੀ ਹੈ? ਅੱਜ ਮੀਟਿੰਗ ਵੀ ਸੀਗੀ, ਤੁਸੀਂ ਸ਼੍ਰੋਮਣੀ akali dal ਦੇ ਕੁਝ ਲੋਕ ਵੀ ਲੈ ਕੇ ਆਏ ਹੋ ਨਾਲ, ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰੀ ਦੀ ਤਿਆਰੀ?
ਦੇਖੋ ਜੀ, ਹੌਟ ਸੀਟ ਤਾਂ ਲੰਬੀ ਦੀ ਵੀ ਗਿਣੀ ਜਾਂਦੀ ਸੀ, ਨਤੀਜਾ ਲੋਕਾਂ ਨੇ ਬਹੁਤ ਵਧੀਆ ਦਿੱਤਾ। ਹੁਣ ਮੈਨੂੰ ਜਿਹੜੀ ਤੁਸੀਂ ਬਠਿੰਡੇ ਦੀ ਗੱਲ ਕਰਦੇ ਹੋ, ਬਠਿੰਡੇ ਤੋਂ ਵੀ ਲੋਕ ਬਹੁਤ ਹੀ, ਮੈਨੂੰ ਉਮੀਦ ਹੈ, ਵੱਡੇ ਮਾਰਜਨ ਨਾਲ ਲੋਕ ਸਭਾ ਵਿੱਚ ਭੇਜਣਗੇ।
harsimrat badal ਨੂੰ ਕਿੰਨਾ ਬੜਾ ਤੁਸੀਂ ਚੈਲੰਜ ਮੰਨਦੇ ਹੋ ਔਰ akali dal ਕਿਸ ਤਰ੍ਹਾਂ ਤੁਸੀਂ ਦੇਖਦੇ ਹੋ? ਤੁਹਾਨੂੰ ਲੱਗ ਰਿਹਾ ਡਾਊਨ ਜਾ ਰਹੀ ਪਾਰਟੀ ਕਿ ਉੱਤੇ ਜਾ ਰਹੀ ਹੈ ਕਿ ਕਿਸ, ਕਿਉਂਕਿ ਫੋਰ ਕਾਰਨਰ ਕੰਟੈਸਟ ਹੈ ਇਸ ਵਾਰ।
ਡਾਊਨ ਤਾਂ ਤੁਸੀਂ ਆਪ ਹੀ ਸਮਝ ਸਕਦੇ। ਮੇਰਾ ਖਿਆਲ ਹੈ ਜਦੋਂ ਦੀਆਂ ਵੋਟਾਂ ਪੈਣ ਲੱਗੀਆਂ ਸਨ 52 ਤੋਂ, ਦੋ ਦਾ ਕਦੇ ਤਿੰਨ ਮੈਂਬਰ akali dal ਦੇ ਗਏ ਵਿਧਾਨ ਸਭਾ 'ਚ? 25, 30, 40, 50 ਦਾ ਅੰਕੜਾ ਹੋਇਆ ਕਰਦਾ ਸੀ, ਤੋ ਇਦੂੰ ਡਾਊਨ ਕਦੋਂ ਆ ਜਾਣਗੇ?
ਹੁਣੇ ਤੁਸੀਂ ਕੁਝ ਸ਼੍ਰੋਮਣੀ akali dal ਦੇ ਲੋਕ ਵੀ ਲੈ ਕੇ ਆਏ ਹੋ, ਐਮਸੀ ਦੇ ਮੈਂਬਰਸ ਵੀ ਲੈ ਕੇ ਆਏ ਹੋ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਇਹ ਜੋ ਬਦਲਾਵ ਦੀ ਰਾਜਨੀਤੀ ਹੈ, ਅਸੀਂ ਪਹਿਲੇ ਵੀ ਦੇਖਿਆ ਕਿ ਜੈਸੇ ਆਮ ਆਦਮੀ ਪਾਰਟੀ ਨੂੰ ਸੁਸ਼ੀਲ ਕੁਮਾਰ ਰਿੰਕੂ ਛੋੜ ਛੱਡ ਕੇ ਗਏ ਨੇ, ਤੁਸੀਂ ਕੋਈ ਕਿਸੇ ਨੂੰ ਲੈ ਕੇ ਆਏ ਹੋ, ਤੇ ਇਹਦੇ ਵਿੱਚ ਲੋਕਾਂ ਨੂੰ ਕਨਵਿੰਸ ਕਰਨਾ ਆਸਾਨ ਰਹੇਗਾ? ਕਿਸ ਤਰ੍ਹਾਂ ਦੇਖ
ਜਿਹੜੇ ਲੋਕ ਮੇਰੇ ਨਾਲ ਆਏ ਆ, ਹਜ਼ਾਰਾਂ ਵੋਟਾਂ ਲੈ ਕੇ ਨਗਰ ਕੌਂਸਲ ਦੇ ਮੈਂਬਰ ਬਣੇ ਨੇ। ਜੇ ਉੱਥੇ ਉਹਨਾਂ ਨਾਲ, ਉਹਨਾਂ ਨੂੰ ਉਸ ਪਰਿਵਾਰ ਵੱਲੋਂ, ਉਸ ਪਾਰਟੀ ਵੱਲੋਂ ਉਹਨਾਂ ਨਾਲ ਸਲੂਕ ਨਹੀਂ ਸਹੀ ਕਰਿਆ ਜਾ ਰਿਹਾ, ਤਾਂ ਤਾਂ ਹੀ ਉਹ ਮੇਰੇ ਨਾਲ ਆਏ।
ਵੱਡਾ ਚੈਲੰਜ ਕਿਹਨੂੰ ਮੰਨਦੇ ਹੋ, ਕਿਉਂਕਿ ਲਾਅ ਐਂਡ ਆਰਡਰ ਸਿਚੁਏਸ਼ਨ ਹੈ, ਫਾਰਮਰ ਐਜੀਟੇਸ਼ਨ ਸੀਗੀ, ਕੀ ਮੁੱਦੇ ਲੈ ਕੇ ਤੁਸੀਂ ਜਾਓਗੇ?
ਮੁੱਦੇ ਮੈਂ ਉੱਥੇ ਬਠਿੰਡੇ ਦੇ ਸਾਹਮਣੇ ਕਰੂੰਗਾ, ਲੋਕਾਂ ਸਾਹਮਣੇ।
ਅੱਛਾ, ਬਠਿੰਡਾ ਦੀ ਹੌਟ ਸੀਟ ਇੱਕ ਵਾਰ ਫਿਰ ਔਰ Gurmeet Singh Khuddian ਉਹ ਕਹਿ ਰਹੇ ਨੇ ਕਿ ਖੜੇ ਹੋਣਗੇ harsimrat badal ਦੇ ਖਿਲਾਫ। ਕਿਸ ਤਰ੍ਹਾਂ ਇਹ ਸੀਟ ਜਿੱਤੀ ਜਾਊਗੀ, ਕੌਣ ਜਿੱਤੇਗਾ, ਉਹ ਦੇਖਣ ਵਾਲੀ ਗੱਲ ਹੋਏਗੀ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ, Punjab Tak.